ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਇਹ ਪ੍ਰੋਗਰਾਮ ਅੱਠ ਨਵੰਬਰ ਨੂੰ ਕਰਵਾਇਆ ਜਾ ਰਿਹਾ ਹੈ। ਇਹ ਪ੍ਰੋਗਰਾਮ ਆਈਟੀਆਈ ਗਰਾਊਂਡ, ਕਾਹਨੂਵਾਲ ਰੋਡ, ਬਟਾਲਾ ਵਿਖੇ ਹੋਵੇਗਾ। ਸਮਾਂ ਸ਼ਾਮ ਦੇ ਸਾਢੇ ਪੰਜ ਵਜੇ ਰਹੇਗਾ। ਇਹ programme light and sound show ਹੋਵੇਗਾ, ਜਿਸ ਦਾ ਜਾਇਜ਼ਾ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਵੱਲੋਂ ਲਿਆ ਗਿਆ ਹੈ। ਉਹਨਾਂ ਨੇ ਸਾਰੀਆਂ ਤਿਆਰੀਆਂ ਸਮੇਂ ਸਿਰ ਮੁਕੰਮਲ ਕਰਨ ਦੀ ਹਦਾਇਤ ਦਿੱਤੀ ਹੈ। ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਕਿ ਸੀਐਮ ਮਾਨ ਦੀ ਅਗਵਾਈ ਵਿੱਚ ਇਹ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਪ੍ਰੋਗਰਾਮ ਹੈ। ਡਿਪਟੀ ਕਮਿਸ਼ਨਰ ਨੇ ਜ਼ਿਲ੍ਹਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਪਰਿਵਾਰਾਂ ਸਮੇਤ ਇੱਥੇ ਪਹੁੰਚਣ, ਕਿਉਂਕਿ ਇਸ ਪ੍ਰੋਗਰਾਮ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਵਿਰਾਸਤ, ਸਿੱਖਿਆਵਾਂ ਅਤੇ ਮਹਾਨ ਬਲੀਦਾਨ ਬਾਰੇ ਚਾਨਣਾ ਪਾਇਆ ਜਾਵੇਗਾ ਤੇ ਇਸ ਪ੍ਰੋਗਰਾਮ ਵਿੱਚ ਦਾਖਲਾ ਮੁਫਤ ਹੋਵੇਗਾ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕਿਸ ਕੰਮ ਲਈ ਵਿਜ਼ਿਟ ਕੀਤੀ ਗਈ, ਕੀ ਕੀਤਾ ਜਾ ਰਿਹਾ?
ਅ, ਅਸੀਂ ਸਾਰੇ ਜਾਣਦੇ ਹਾਂ ਕਿ ਅ, ਅੱਠ ਨਵੰਬਰ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਪੰਜ ਵਜੇ ਤੋਂ ਇੱਕ ਲਾਈਟ ਐਂਡ ਸਾਊਂਡ ਸ਼ੋਅ ਆਯੋਜਿਤ ਕੀਤਾ ਜਾ ਰਿਹਾ ਹੈ ਆਈਟੀਆਈ ਬਟਾਲਾ ਦਾ ਜਿਹੜਾ ਪਲੇਗਰਾਉਂਡ ਹੈਗਾ ਉੱਥੇ। ਅ, ਇਹ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈਗਾ ਹੈ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਅ, ਦੇ ਆਨਰ ਦੇ ਵਿੱਚ ਇਹ ਲਾਈਟ ਐਂਡ ਸਾਊਂਡ ਸ਼ੋਅ ਇੱਥੇ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਅ, ਇਹਦੇ ਵਿੱਚ ਜਿਹੜੀ ਐਂਟਰੀ ਹੈਗੀ ਉਹ ਬਿਲਕੁਲ ਫ੍ਰੀ ਹੈ। ਕੋਈ ਕਿਸੇ ਤਰੀਕੇ ਦੀ ਕੋਈ ਟਿਕਟ ਨਹੀਂ, ਕੋਈ ਪਾਸ ਦੀ ਨਹੀਂ। ਕੋਈ ਵੀ ਇੱਥੇ ਆ ਕੇ ਬੈਠ ਕੇ ਇਸ ਦਾ ਆਨੰਦ ਲੈ ਸਕਦਾ ਹੈ। ਤੇ ਅ, ਮੇਰੀ ਇਹੀ ਇਸ ਅ, ਰਾਹੀਂ ਸਾਰਿਆਂ ਨੂੰ ਅ, ਬੇਨਤੀ ਹੈਗੀ ਹੈ ਕਿ ਤੁਸੀਂ ਵੱਧ ਤੋਂ ਵੱਧ ਫੈਮਿਲੀ ਨਾਲ ਇੱਥੇ ਆ ਕੇ ਅ, ਇਹ ਲਾਈਟ ਐਂਡ ਸਾਊਂਡ ਸ਼ੋਅ ਨੂੰ ਦੇਖੋ।
ਸਰ, ਕਿੰਨਾ ਸਮਾਂ ਇਹ ਪ੍ਰੋਗਰਾਮ ਚੱਲੇਗਾ?
ਦੇਖੋ, ਇਹ ਪ੍ਰੋਗਰਾਮ ਜਿਹੜਾ ਹੈ ਅਰਾਊਂਡ ਡੇਢ ਘੰਟੇ ਦਾ ਪ੍ਰੋਗਰਾਮ ਹੋਊਗਾ ਤੇ ਬੜਾ ਅੱਛਾ ਹਿਸਟਰੀ ਦੇ ਨਾਲ ਇਹ ਜੋੜਨ ਵਾਲੀ ਚੀਜ਼ ਹੈਗੀ ਹੈ ਤੇ ਬੜਾ ਬਿਊਟੀਫੁਲ ਤਰੀਕੇ ਨਾਲ ਡਿਜ਼ਾਈਨਡ ਹੈ ਤੇ ਬਾਕੀ ਸਾਰਿਆਂ ਨੂੰ ਬੜਾ ਆਨੰਦ ਆਊਗਾ ਇਸ ਦਾ।
ਕਿੰਨੀ ਕੁ ਤਿਆਰੀ ਹੋਗੀ ਜਾਂ ਕਿੱਥੋਂ ਆ ਰਹੇ ਨੇ ਆਰਟਿਸਟ ਜਿਹੜੇ ਆ ਰਹੇ ਨੇ?
ਦੇਖੋ, ਆਰਟਿਸਟ ਜਿਹੜੇ ਹੈਗੇ, ਇੱਕ ਪੂਰਾ ਇੱਕ ਸਾਊਂਡ ਐਂਡ ਲਾਈਟ ਸ਼ੋ ਦਾ ਪੂਰਾ ਇੱਕ ਸੈਟਅਪ ਹੈਗਾ ਜਿਹੜਾ ਕਿ ਇੱਥੇ ਗਰਾਊਂਡ ਦੇ ਵਿੱਚ ਸੈਟਅਪ ਕੀਤਾ ਜਾ ਰਿਹਾ ਹੈ। ਤੇ ਅ, ਲੋਕਾਂ ਨੂੰ ਮੇਰੀ ਇਹੀ ਬੇਨਤੀ ਹੈ, ਪੂਰੇ ਜ਼ਿਲ੍ਹੇ ਚੋਂ, not just Batala ਚੋਂ, ਸਾਰੇ ਜ਼ਿਲ੍ਹੇ ਚੋਂ ਤੁਸੀਂ ਇੱਥੇ ਆ ਕੇ ਦੇਖੋ, ਇੱਕ ਬੜੀ ਦੇਖਣ ਵਾਲੀ ਚੀਜ਼ ਹੈਗੀ।